ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਜਿੰਨੇ ਵੀ ਕਿਸਾਨ ਆਏ ਅੱਜ ਕਿਸਾਨ ਮੇਲੇ ਵਿੱਚ ਫਰੀਦਕੋਟ ਵਿੱਚ ਸ਼ਾਮਲ ਹੋਏ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਆਪਾਂ ਨਾ John Deere ਦਾ ਸਟਾਲ ਲਾਇਆ, ਜਿਹਦੇ ਵਿੱਚ ਆਪਾਂ ਡਿਸਪਲੇ ਵਿੱਚ ਲਾਇਆ 51 0 5130, ਜੋ ਕਿ ਟਰੈਕਟਰ ਦੀ ਹੋਰਸ ਪਾਵਰ ਹੈ 130 ਹੋਰਸ ਪਾਵਰ ਹੈ ਜੀ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਏਸੀ ਕੇਬਨ ਮਿਲ ਜੂਗਾ, ਪਲੱਸ ਇਹਦੇ ਵਿੱਚ ਫਰੰਟ ਹਿੱਚ ਔਰ ਫਰੰਟ ਪੀਟੀਓ ਵੀ ਆਉਂਦੀ ਹੈ। ਇਹਦੇ ਵਿੱਚ ਤੁਸੀਂ ਅੱਗੇ ਰੋਟਾਵੀਟਰ ਵੀ ਚਲਾ ਸਕਦੇ ਹੋ। ਇਹ ਜ਼ਿਆਦਾਤਰ ਆਪਾਂ ਉਸ ਕਿਸਾਨ ਲਈ ਲਿਆ ਜਿਹੜੇ ਕਿਸਾਨ ਜ਼ਿਆਦਾਤਰ ਬੇਲਰ ਦਾ ਕੰਮ ਕਰਦੇ ਆ, ਉਸ ਕਿਸਾਨ ਲਈ ਇਹ ਟਰੈਕਟਰ ਬਹੁਤ ਵਧੀਆ। ਇਹ 4 ਸਿਲੰਡਰ ਵੀ ਟਰੈਕਟਰ ਤੁਹਾਨੂੰ ਮਿਲਦਾ ਜੀ। ਔਰ ਲੁੱਕ ਵਾਈਜ਼ ਵੀ ਬਹੁਤ ਵਧੀਆ ਬਣਾਇਆ, ਜਿਵੇਂ LED light ਆ ਇਹਦੀ, 4 ਸਿਲੰਡਰ ਵਿੱਚ ਹੈ ਜੀ। ਠੀਕ ਹੈ ਜੀ। ਔਰ ਡੀਜ਼ਲ ਟੈਂਕੀ ਦੀ ਗੱਲ ਕਰਦੇ ਆ, ਲਗਭਗ ਇਹਦਾ ਡੀਜ਼ਲ ਟੈਂਕ 165 ਲੀਟਰ ਦਾ ਡੀਜ਼ਲ ਟੈਂਕ ਹੈ ਜੀ। ਟਾਇਰ ਸਾਈਜ਼ ਦੀ ਗੱਲ ਕਰਦੇ ਆ ਤਾਂ ਇਹਦਾ ਟਾਇਰ ਸਾਈਜ਼ ਹੈਗਾ ਫਰੰਟ ਵਾਲਾ 480, ਮਤਲਬ ਲਗਭਗ 65 65 ਦਾ ਇਹਦਾ ਜਿਹੜਾ ਟਾਇਰ ਸਾਈਜ਼ ਫਰੰਟ ਦਾ ਜੀ। ਔਰ ਦੇਖਣ ਵਿੱਚ ਬਹੁਤ ਵਧੀਆ ਬਣਾਇਆ। ਇਹਦੇ ਜਿਹੜੇ ਮਗਰਾਟ ਆ ਫਰੰਟ ਵਾਲੇ, ਉਹ ਵੀ ਮਤਲਬ ਕੰਪਨੀ ਵੱਲੋਂ ਆ ਰਹੇ ਆ। ਔਰ ਇਹਦੀ ਜਿਹੜੀ ਪੀਟੀਓ ਪਾਵਰ ਆ ਲਗਭਗ 120 ਹਾਰਸ ਪਾਵਰ ਇਹਦੀ ਪੀਟੀਓ ਪਾਵਰ ਆ ਜੀ। ਮਤਲਬ ਬੇਲਰ ਤੇ ਬਹੁਤ ਵਧੀਆ ਪਰਫਾਰਮੈਂਸ ਆ ਜੀ। ਲੁੱਕ ਵਾਈਜ਼ ਤੁਸੀਂ ਦੇਖ ਰਹੇ ਬਹੁਤ ਹੀ ਵਧੀਆ ਬਣਾਇਆ ਹੋਇਆ।
ਇਹ ਕਿਸਾਨਾਂ ਨੂੰ ਕੀ ਬੈਨੀਫਿਟ ਆਈ ਇਹਦੇ ਆਪਣਾ ਜਦੋਂ ਆਪਣਾ ਮੇਲੇ ਦੇ ਰਾਹੀਂ ਜਾਂ ਕੋਈ ਖਰੀਦਦਾ ਜਾਂ ਵੀਡੀਓ ਰਾਹੀਂ ਕੋਈ ਖਰੀਦਦਾ?
ਮੇਲੇ ਦੇ ਜ਼ਰੀਏ ਤੁਹਾਨੂੰ ਇਹ ਫਾਇਦਾ ਮਿਲ ਜਾਂਦਾ, ਜਿੱਦਾਂ ਹੁਣ GST ਕਰਕੇ ਰੇਟ ਦਾ ਵੀ ਥੋੜ੍ਹਾ ਜਿਹਾ ਫਰਕ ਪਿਆ ਜੀ।
GST ਕਰਕੇ।
ਜਿਵੇਂ ਇਹਦਾ ਰੇਟ ਆਪਾਂ ਜਿਹੜਾ ਲਗਭਗ 72 ਲੱਖ ਰੁਪਏ ਦਾ ਰੇਟ ਆ, GST ਕਰਕੇ ਲਗਭਗ 4 ਤੋਂ 4.5 ਲੱਖ ਰੁਪਏ ਦਾ ਡਿਸਕਾਊਂਟ ਹੋ ਜਾਂਦਾ।
ਇਹ ਜਿਹੜੀ GST ਮੁੜਦੀ ਆ, ਵਾਪਸ ਆਉਂਦੀ ਹੈ, ਜਿਹੜੀ ਸਬਸਿਡੀ ਆਉਂਦੀ ਹੈ, ਕਿੰਨੇ ਟਾਈਮ 'ਚ ਵਾਪਸ ਆ ਜਾਂਦੀ? ਪਹਿਲਾਂ ਸਰ ਆਪਾਂ ਆਪਣਾ ਕਿਸਾਨ ਨੂੰ ਸਾਰੇ ਪੈਸੇ ਦੇਣੇ ਪੈਂਦੇ ਆ?
ਨਹੀਂ, ਇਹ ਜਿਹੜੀ GST ਹੈ ਤੁਹਾਨੂੰ ਕੱਟ ਕੇ ਮਿਲੂਗਾ ਰੇਟ ਮਤਲਬ ਜਿਹੜਾ।
ਕੱਟ ਕੇ GST, ਠੀਕ ਹੈ, ਨਗਦ ਪੇਮੈਂਟ ਦੇ।
ਹਾਂ,
ਤੇ ਇਹ ਕੋਈ ਆਪਣਾ ਜਿਵੇਂ ਕਿਸ਼ਤਾਂ ਦੇ ਵਿੱਚ ਹੋ ਜਾਂਦਾ ਉੱਦਾਂ?
ਕਿਉਂਕਿ GST ਦਾ ਮੇਨ ਮਕਸਦ ਆ, ਪਹਿਲਾਂ ਆਪਾਂ ਜਿਹੜੀ ਗਵਰਨਮੈਂਟ ਨੂੰ ਪੇ ਕਰਦੇ ਸੀ 12% ਜੀ, ਹੁਣ ਉਹ ਲਗਭਗ 5% ਇਹਦੀ GST ਰਹਿ ਗਈ, 7% ਡਿਸਕਾਊਂਟ। ਹਾਂਜੀ, ਉਹ ਗਵਰਨਮੈਂਟ ਵੱਲੋਂ ਹੈ ਜੀ। ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ। ਔਰ ਇਸ ਟਰੈਕਟਰ ਦੀ ਆਪਾਂ ਲਿਫਟ ਦੀ ਗੱਲ ਕਰਦੇ ਹਾਂ ਤਾਂ ਇਹਦੀ ਲਿਫਟ ਆ 3700 kg, ਮਤਲਬ 37 ਕੁਆਂਟਲ ਦੀ ਇਹਦੀ ਲਿਫਟ ਆ ਜੀ।
ਹਾਂਜੀ ਮਿੱਤਰੋ, ਬੈਕ ਸਾਈਡ ਤੋਂ ਵੇਖ ਸਕਦੇ ਹਾਂ ਟਰੈਕਟਰ।
ਔਰ ਇਹ ਡਿਸਟ੍ਰੀਬਿਊਟਰ ਵੀ ਇਹਦੇ ਵਿੱਚ 6 ਲੱਗੇ ਹੋਏ ਆ। ਹਾਂਜੀ, ਔਰ ਇਹਦੇ ਵਿੱਚ ਇਲੈਕਟ੍ਰੀਕਲ ਬਟਨ ਵੀ ਹੈਗੇ ਆ, ਤੁਸੀਂ ਇਹ ਬਟਨ ਦੇ ਜ਼ਰੀਏ ਲਿਫਟ ਨੂੰ ਆਪਰੇਟ ਕਰ ਸਕਦੇ ਹੋ। ਜਿਵੇਂ ਤੁਸੀਂ ਇਕੱਲੇ ਹੋ ਚ ਕੁਝ ਵੀ ਜੋੜਨਾ, ਉਹ ਵੀ ਤੁਹਾਨੂੰ ਫਾਇਦਾ। ਦੂਜਾ ਇਹਦੇ ਵਿੱਚ ਇਹ ਵੀ ਸਿਸਟਮ ਹੈਗਾ, ਤੁਸੀਂ ਇਹ ਲਿੰਕਾਂ ਨੂੰ ਵੀ ਐਡਜਸਟੇਬਲ ਕਰ ਸਕਦੇ ਹੋ, ਜਿੰਨਾ ਕਿ ਇੰਪਲੀਮੈਂਟ ਜੋੜਨ 'ਚ ਆਪਾਂ ਨੂੰ ਆਸਾਨੀ ਵੱਧ ਮਿਲਦੀ ਆ। ਹੁੱਕ ਵੀ John Deere ਦੀ ਓਰੀਜਨਲ ਹੁੱਕ ਹੁੰਦੀ ਹੈ ਜੀ ਇਹਦੇ ਵਿੱਚ। ਠੀਕ ਹੈ ਜੀ। ਔਰ ਇੱਕ ਵਿੱਚ ਇਹਦੇ ਵਿੱਚ ਹੋਰ ਫੀਚਰ ਵੀ ਆਉਂਦਾ, ਜਿਵੇਂ ਇਹਦੀ ਪੀਟੀਓ ਆ, ਇਹਦੇ ਬਟਨ ਲੱਗਿਆ, ਬਟਨ ਦੇ ਜ਼ਰੀਏ ਇੱਥੋਂ ਪੀਟੀਓ ਆਪਾਂ ਰੋਕ ਸਕਦੇ ਹਾਂ। ਹਾਂਜੀ, ਔਰ ਲਗਭਗ ਇਹਦੇ ਵਿੱਚ ਜਿਹੜੀ ਸਪੀਡਾਂ ਜੀ 48 ਸਪੀਡਾਂ ਜੀ ਟੋਟਲ। ਹਾਂਜੀ, ਇਹ 32 ਸਪੀਡਾਂ ਫਾਰਵਰਡ ਆ ਔਰ 16 ਸਪੀਡਾਂ ਦੀ ਰਿਵਰਸ ਵਿੱਚ ਤੁਹਾਨੂੰ ਮਿਲ ਸਕਦੀ। ਵੀ ਡਿਸਪਲੇ ਕੀਤਾ ਹੋਇਆ ਜੀ। ਮਤਲਬ 5210 ਵਿੱਚ ਆਪਣਾ ਇਹ ਨਵਾਂ ਮਾਡਲ ਆਇਆ ਲਿਫਟ ਪ੍ਰੋ V2 plus lift pro. ਇਹਦੀ ਜਿਹੜੀ ਲਿਫਟ ਦੀ ਕੰਪੈਸਿਟੀ ਆ ਉਹ ਵੀ ਆਪਾਂ ਵਧਾਤੀ ਆ।
ਇਹਦੇ ਵੀ ਇਹਦੇ ਨਾਲ ਦਾ ਫੀਚਰ ਹੈਗੇ, ਜਿਵੇਂ ਆਪਾਂ ਲੈਫਟ ਚੈੱਕ ਕਰਦੇ।
ਹਾਂਜੀ ਹਾਂ, ਇਹਦੇ ਵਿੱਚ ਵੀ ਇਲੈਕਟ੍ਰੀਕਲ ਬਟਨ ਹੈਗੇ ਆ।
ਇਲੈਕਟ੍ਰਿਕ ਬਟਨ। ਇਹ 'ਚ ਯੂਰੀਆ ਪੈਂਦਾ?
ਇਹਦੇ ਵਿੱਚ ਯੂਰੀਆ ਨਹੀਂ ਪੈਂਦਾ ਜੀ।
ਯੂਰੀਆ ਨਹੀਂ ਪੈਂਦਾ। ਇਹ ਕਿੰਨੇ HP ਦੇ ਵਿੱਚ ਹੈ?
ਇਹ ਮਾਈਕੋ ਪੰਪ ਵਿੱਚ ਆਉਂਦਾ, ਇਨਲਾਈਨ ਪੰਪ, ਸਾਦੇ ਪੰਪ।
ਮਾਈਕੋ ਪੈਂਦੇ ਇਨਲੈਟ।
ਹਾਂਜੀ,
ਤੇ ਕਿੰਨੇ HP ਹੈ?
ਇਹ 50 ਹਾਰਸ ਪਾਵਰ ਹੈ,
50 ਹਾਰਸ ਪਾਵਰ, ਨੌਨ ਟਰਬੋ ਹੈਗਾ?
ਟਰਬੋ ਲੱਗੀ।
ਟਰਬੋ ਲਾਣਾ। ਠੀਕ ਹੈ।
ਇਹਦੇ ਵਿੱਚ ਜਿਹੜੀ ਆਪਾਂ ਲਿਫਟ ਵਧਾਈ ਆ, ਪਲੱਸ ਇਹਦੀਆਂ ਹੱਬਾਂ ਔਰ ਜਿਹੜੀ ਇੰਡਕਸ਼ਨ ਆ, ਸਪੋਰਟਾਂ, ਇਹ ਵੀ ਜ਼ਿਆਦਾ ਮਜ਼ਬੂਤ ਕਰਤੀਆਂ। ਇਸ ਕਰਕੇ ਇਹਦੀ ਜਿਹੜੀ ਲਿਫਟ ਆ 25 ਕੁਇੰਟਲ, ਅੰਦਰੋਂ ਲਿਫਟ ਵਧਾਈ ਹੋਈ।
ਅੱਛਾ, ਅੰਦਰ ਲੈਫਟ ਕਪੈਸਿਟੀ ਵਧਾਈ ਹੋਈ ਹੈ ਇਹਦੀ।
ਕਈ ਕੰਪਨੀਆਂ ਆਪਾਂ ਦੇਖਦੇ ਆ ਬੈਕ ਲਾ ਕੇ ਬਾਹਰੋਂ ਵਧਾਉਂਦੀਆਂ, ਪਰ ਇਹਦੀ ਜਿਹੜੀ ਲਿਫਟ ਆ ਅੰਦਰੋਂ ਕੰਪਨੀ ਨੇ ਵਧਾਈ ਹੋਈ।
ਹਾਂਜੀ,
75 ਵਾਲੀ ਲਿਫਟ ਇਹਦੇ ਵਿੱਚ ਲੱਗੀ ਆ, 50 75 ਵਾਲੀ।
50 75।
ਹਾਂ, ਉਹਦੀ ਵੀ 25 ਕੁਇੰਟਲ ਔਰ ਇਹਦੀ ਵੀ ਪਲੱਸ ਆਪਾਂ 25 ਕੁਇੰਟਲ।
ਇਹਦੀ ਕੋਸਟ ਕਿੰਨੀ ਆਉਂਦੀ ਹੈ?
ਇਹਦਾ ਜਿਹੜਾ ਰੇਟ ਆ ਵੈਸੇ ਤਾਂ 12,10,000 ਆ, ਲੇਕਿਨ GST ਕੱਟ ਕੇ 11,60,000 ਦਾ ਤੁਹਾਨੂੰ ਪਊ।
12 ਲੱਖ 10 ਹਜ਼ਾਰ। ਇਹ ਤੇ ਕੋਈ ਬੈਨੀਫਿਟ ਹੈਗਾ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਇਹ ਫਾਇਦਾ ਇਹਦੇ ਵਿੱਚ, ਕਿਉਂਕਿ 2026 ਵਿੱਚ ਇਹ ਵੀ ਟਰੈਕਟਰ ਜਿਹੜਾ 5210 ਵੀ ਆ, ਉਹ ਵੀ CRD ਹੋ ਜਾਣਾ।
ਹਾਂਜੀ,
CRD ਕਾਰਨ ਫਿਰ ਟਰੈਕਟਰ ਮਹਿੰਗਾ ਵੀ ਹੋਊਗਾ ਜੀ।
ਮਹਿੰਗਾ ਹੋ ਜਾਣਾ। ਹਾਂਜੀ,
ਹਾਂਜੀ, ਹੁਣ ਇਹਦਾ ਇਹ ਫਾਇਦਾ, ਇੱਕ ਤਾਂ ਇਹ ਮਾਈਕੋ ਪੰਪ ਵਿੱਚ ਆ ਜੀ, ਇਨਲਾਈਨ ਪੰਪ 'ਚ ਆ।
ਇਨਲੈਟ ਪੰਪ।
ਦੂਸਰਾ ਇਹਦਾ ਫਾਇਦਾ ਇਹ ਹੈ ਕਿ ਛੋਟੇ ਤੋਂ ਵੱਡੇ ਸਾਰੇ ਕੰਮ ਕਰਦਾ ਜੀ।
ਠੀਕ ਹੈ।
ਮਤਲਬ ਲਗਭਗ ਤੁਸੀਂ ਇਹਦੇ ਪਿੱਛੇ 8 ਫੀਟ ਦਾ ਸੁਪਰ ਸੀਡਰ ਚਲਾ ਲਓ, 13 ਤੋਂ 15 ਕਲਟੀਵੇਟਰ ਚਲਾਊਗਾ ਜੀ ਇਹ।
16 ਦੇ ਟਾਇਰਾਂ ਦੇ ਵਿੱਚ ਹੈ ਨਾ? 16 ਤੋਂ 28 ਦੇ ਟਾਇਰ।
ਇਹ ਹਾਂ, ਜਿਹੜੇ ਟਾਇਰ ਸਾਈਜ਼ ਇਹਦਾ ਰੀਅਲ ਟਾਇਰ ਹੈਗਾ 16 ਨਾਲ 28 ਦਾ ਜੀ, ਔਰ ਫਰੰਟ ਹੈਗਾ 9 5 24 ਦਾ ਜੀ। ਫਿਰ ਸਪੀਡਾਂ ਦੇ ਵਿੱਚ ਚਾਰ ਆ ਗਈਆਂ ਜੀ। ਸਟੀਅਰਿੰਗ ਵੀ ਦਾ ਐਡਜਸਟੇਬਲ ਆ, ਲੋਡ ਮੁਤਾਬਕ ਤੁਸੀਂ ਇਹਨੂੰ ਐਡਜਸਟਮੈਂਟ ਕਰ ਸਕਦੇ ਹੋ।
ਠੀਕ ਹੈ ਜੀ। ਸਟੀਅਰਿੰਗ ਐਡਜਸਟ,
ਪਾਰਕਿੰਗ ਗੀਅਰ ਆ ਗਈ, ਹੈਂਡ ਬ੍ਰੇਕ ਇਹਦੀ ਗੇਅਰ 'ਚ ਹੀ ਆਉਂਦੀ ਹੈ।
ਹੈਂਡ ਬ੍ਰੇਕ ਗੇਅਰ ਚ ਹੀ ਇਹਦੇ।
ਪਰ ਸਭ ਤੋਂ ਵਧੀਆ ਚੀਜ਼ ਇਹ,
ਸਾਰਾ ਹਾਈਡ੍ਰੋਲਿਕ ਆ, ਡਬਲ ਐਕਟਿਵ ਪਾਵਰ ਸਟੀਅਰਿੰਗ ਦੇ ਨਾਲ।
ਹਾਂਜੀ, ਡਬਲ ਐਕਟਿੰਗ ਪਾਵਰ ਸਟੀਅਰਿੰਗ ਆ। ਔਰ ਜੌਨ ਡੀਅਰ ਵਿੱਚ ਦੇਖੋ, ਇਸ ਟਰੈਕਟਰ ਵਿੱਚ ਜਿਹੜਾ ਆਇਲ ਆ, ਜੌਨ ਡੀਅਰ ਵਿੱਚ ਖਾਸ ਕਰਕੇ ਉਹ ਦੋ ਹੀ ਜਗ੍ਹਾ ਪੁਆਇੰਟ ਹੁੰਦਾ ਇਹਦਾ ਆਇਲ ਦਾ। ਇੱਕ ਤਾਂ ਇੰਜਨ ਆਇਲ ਆ, ਦੂਸਰਾ ਜਿਹੜਾ ਗੇਅਰ ਬਾਕਸ ਵਿੱਚ ਤੇਲ ਪੈਂਦਾ, 38 ਲੀਟਰ ਪੈਂਦਾ ਜੀ ਇਹਦੇ ਵਿੱਚ।
ਠੀਕ ਹੈ ਜੀ। ਇੰਜਨ ਆਇਲ 38 ਲੀਟਰ ਦੇ।
ਇੱਕ ਹੀ ਤੇਲ ਇਹ ਪੰਪ ਤੋਂ ਸਰਕੂਲੇਸ਼ਨ ਹੁੰਦਾ, ਇੱਕ ਹੀ ਆਇਲ ਇਹਦਾ ਚਾਰ ਜਗ੍ਹਾ ਕੰਮ ਕਰਦਾ, ਸਟੀਅਰਿੰਗ ਨੂੰ, ਬ੍ਰੇਕ ਨੂੰ, ਗੇਅਰ ਬਾਕਸ ਨੂੰ ਔਰ ਲਿਫਟ ਨੂੰ। ਜਿਹਦੇ ਕਰਕੇ ਆਇਲ ਦਾ ਜਿਹੜਾ ਉਹ ਮਤਲਬ ਠੰਡਾ ਰਹਿੰਦਾ, ਉਹਨਾਂ ਕੀ ਹੁੰਦਾ, ਪਾਰਟਸ ਨੂੰ ਚਕਨਾਹਟ ਵੱਧ ਮਿਲਦੀ ਹੈ, ਜਿੰਨਾ ਇਹਦੀ ਲੀਕਿੰਗ ਦੀ ਸੰਭਾਵਨਾ ਤਾਂ ਦੂਜੇ ਟਰੈਕਟਰ ਦੇ ਮੁਕਾਬਲੇ ਘੱਟ ਆ। ਹਾਂਜੀ, ਫਿਰ ਇਹਦੇ ਵਿੱਚ ਇੰਜਨ ਆਇਲ ਕੂਲਰ ਵੀ ਲੱਗਿਆ ਹੋਇਆ ਜੀ। ਇੱਕ ਸਾਈਡ ਤੋਂ ਕੂਲੈਂਟ ਆਉਂਦਾ, ਇੱਕ ਸਾਈਡ ਤੋਂ ਆਇਲ ਆਉਂਦਾ, ਜਿੰਨਾ ਕਿ ਇੰਜਨ ਦਾ ਜਿਹੜਾ ਆਇਲ ਆ ਉਹ ਠੰਡਾ ਰਹਿੰਦਾ।
ਜਿਵੇਂ ਸਵਰਾਜ ਦੇ ਹੁੰਦਾ ਜੀ, ਪੁਰਾਣੇ ਸਵਰਾਜ ਦੇ ਵਿੱਚ, ਸਾਰੇ ਸਵਰਾਜ ਟਰੈਕਟਰ ਦੇ ਵਿੱਚ
ਸਵਰਾਜ ਵਿੱਚ ਤਾਂ ਮੈਂ ਦੇਖਿਆ ਨਹੀਂ, ਪਰ ਜੌਨ ਡੀਅਰ ਵਿੱਚ ਆਪਾਂ 45 HP ਤੋਂ ਉੱਪਰ ਹਰ ਇੱਕ ਮਾਡਲ 'ਚ ਮਿਲਦਾ ਜੀ ਆਪਾਂ।
45 ਸਵਰਾਜ ਵੀ ਆਪਾਂ।
ਓਕੇ, 42.6 ਦੀ PTO power.
ਇਹ 42.6 ਦੀ ਪੀਡੀ
John Deere ਵਿੱਚ ਇੱਕ ਤੁਹਾਨੂੰ ਹੋਰ ਵਧੀਆ ਚੀਜ਼ ਦੱਸਦਾ, ਜੌਨ ਡੀਅਰ ਦੇ ਜਿੰਨੇ ਵੀ ਟਰੈਕਟਰ ਆਉਂਦੇ ਆ, ਉਹਦੀ ਜਿਹੜੀ PTO power ਆ, ਅੱਗੇ ਫਰੰਟ ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਕਿਹੜੇ ਸੰਨ 'ਚ ਬਣਿਆ ਔਰ PTO power ਇਹਦੀ ਕਿੰਨੀ ਆ, ਕਿਲੋਵਾਟ ਔਰ ਪਲੱਸ ਹਾਰਸ ਪਾਵਰ।
ਮੈਂਸ਼ਨ ਕੀਤੀ ਹੁੰਦੀ ਹੈ।
ਇਹ ਟਰੈਕਟਰ 9ਵੇਂ ਮਹੀਨੇ 2025 'ਚ ਬਣਿਆ।
ਇਹ ਵੀ ਚੀਜ਼ ਤੁਹਾਨੂੰ ਤੇ ਫਾਇਦਾ ਮਿਲੂਗਾ।
ਇਹ ਆਪਣੀ ਕਿੱਥੋਂ?
ਅਕਾਊਂਟ ਆ ਜੀ ਇਹ ਤੇ GST ਵਾਲਾ 1175 ਦਾ।
ਨਹੀਂ, ਇਹਦੇ ਚ ਹੁਣ ਆਉਣ ਲੱਗ ਗਿਆ ਯਾਰ। ਅੱਗੇ ਗੇਅਰ ਸੈਂਕਰੋਮੈਕਸਾਂ ਦੇ ਥੋੜੇ ਜਿਹੇ ਨਾ, ਸਾਡੇ ਕੋਲ ਹੈਗਾ 52 ਦਾ, ਉਹਦੇ ਗੇਅਰ ਥੋੜੇ ਆਵਾਜ਼ ਕਰਦੇ ਆ, ਜਿਵੇਂ ਆਂਦੇ ਨਾ ਹੁਣ ਸਾਈਕਲ।
ਠੀਕ ਆ। ਸਿੰਕਰੋਮੈਕਸ ਵੀ ਮਿਲ ਜੂਗਾ, ਪਰ ਉਹਦੇ ਵਿੱਚ ਫਿਰ ਫੀਚਰ ਘੱਟ ਜਾਂਦਾ, ਟਿਲਟ ਨਹੀਂ ਆਉਂਦਾ, ਇਲੈਕਟ੍ਰੀਕਲ ਬਟਨ ਨਹੀਂ ਆਉਂਦੇ।
ਅੱਛਾ ਅੱਛਾ, ਉਹਦੇ ਚ ਵੀ ਨਹੀਂ।
ਹਾਂ, ਪਰ ਇਹਦਾ ਕੋਈ ਨਹੀਂ ਚੱਕਰ, ਉਹ ਤਾਂ ਕੂਲਰ ਆ ਵੈਸੇ
ਬਹੁਤ ਸਭ ਤੋਂ ਵੱਧ ਵਿਕਣ ਵਾਲਾ ਟਰੈਕਟਰ ਆ 52 10।
ਜਿਹੜਾ ਆਪਣਾ ਆਵਾਜ਼ ਕਰਦਾ, ਵੈਸੇ ਉਹ ਕੂਲਰ ਦੀ ਆਵਾਜ਼ ਆ, ਕਿਉਂਕਿ ਇਹਦੀ ਗਰਾਰੀਆਂ ਚੇਂਜ ਨਹੀਂ ਹੁੰਦੀਆਂ, ਆਪਣੀ ਜਗ੍ਹਾ ਫਿਕਸ ਆ, ਉੱਪਰ ਕੂਲਰ ਉਹਨਾਂ ਸ਼ਿਫਟ ਹੁੰਦਾ। ਗੇਅਰ ਫਸਣ ਦਾ ਟੁੱਟਣ ਦਾ ਡਰ ਨਹੀਂ ਹੈਗਾ, ਹਲਕੀ ਆਵਾਜ਼ ਆਊਗੀ, ਵੈਸੇ ਕੋਈ ਚੱਕਰ ਨਹੀਂ।
ਅੱਛਾ, ਉਹਦੇ ਕੋਲ ਸਾਡੇ ਕੋਲ।
ਹਾਂਜੀ, ਅੱਗੇ ਆ ਗਿਆ 5405। 5405 ਬਾਰੇ ਦੱਸਿਓ।
ਹਾਂ, 5405 ਹੈਗਾ ਜੀ, 63 ਹਾਰਸ ਪਾਵਰ ਟਰੈਕਟਰ ਹੈ ਜੀ। ਇਹ ਆਪਾਂ ਨੂੰ ਏਸੀ ਕੇਬਨ 'ਚ ਵੀ ਮਿਲ ਜਾਂਦਾ ਔਰ ਵਿਦਆਊਟ ਏਸੀ ਕੇਬਨ 'ਚ ਵੀ ਮਿਲ ਜਾਂਦਾ ਜੀ। ਫੀਚਰ ਵਾਈਜ਼ ਗੱਲ ਕਰਦੇ, ਜਿਵੇਂ LED light ਆ, ਸਾਰਾ ਕੁਝ ਇਹਦੇ ਵਿੱਚ ਮਿਲਦਾ ਜੀ ਆਪਾਂ ਨੂੰ। ਸਿੰਗਲ ਪੀਸ ਹੁੱਡ ਆ ਗਿਆ ਜੀ, ਡੀਜ਼ਲ ਇੰਟਰਕੂਲਰ ਆ ਗਿਆ ਜੀ।
ਕੂਲਰ ਦੇ ਨਾਲ।
ਹਾਂ, ਡੀਜ਼ਲ
ਅੱਛਾ, ਡੀਜ਼ਲ ਇੰਟਰਕੂਲਰ ਵੀ ਦਿੱਤਾ ਹੈ।
ਹਾਂਜੀ, ਇਹ ਏਸੀ ਵਾਲਾ ਫਿਰ ਕੂਲਰ ਆ ਗਿਆ।
ਏਸੀ ਕੂਲਰ ਆ ਗਿਆ, ਆਹ ਟਰਬੋ ਵਾਲਾ ਆ ਗਿਆ।
ਹਾਂ, ਇਹ ਟਰਬੋ ਵਾਲਾ ਜਿਹੜਾ ਏਅਰ ਇੰਟਰਕੂਲਰ, ਜਿਹੜੀ ਹਵਾ ਠੰਡੀ ਕਰਕੇ ਭੇਜਦਾ। ਔਰ ਇਸ ਵਿੱਚ ਤੁਹਾਨੂੰ ਖਾਸੀਅਤ ਇਹ ਵੀ ਹੈ, ਇਹਦੇ ਵਿੱਚ ਨਾ ਇੱਕ ਕੰਪਨੀ ਦੇ ਇੱਕ ਜੇਡੀ ਲਿੰਕ ਲੱਗਿਆ ਹੁੰਦਾ, ਮਤਲਬ ਕਿ ਜੌਨ ਡੀਅਰ ਦੀ ਇੱਕ ਸੈਟੇਲਾਈਟ ਆ ਜੇਡੀ ਲਿੰਕ। ਉਹਨਾਂ ਕੀ ਹੋਏਗਾ ਕਿ ਆਪਣਾ ਜਿਹੜਾ ਟਰੈਕਟਰ ਆ ਫੋਨ ਦੇ ਨਾਲ ਕਨੈਕਟ ਹੋ ਜਾਂਦਾ ਜੀ।
ਠੀਕ ਹੈ ਜੀ।
ਆਪਾਂ ਫੋਨ ਦੇ ਜ਼ਰੀਏ ਦੇਖ ਸਕਦੇ ਟਰੈਕਟਰ ਮੇਰਾ ਕਿੱਥੇ ਚੱਲੀ ਜਾਂਦਾ, ਕਿੰਨਾ ਲੋਡ ਤੇ ਚੱਲ ਰਿਹਾ, ਕਿੰਨਾ ਡੀਜ਼ਲ ਖਾ ਰਿਹਾ, ਹਰ ਇੱਕ ਚੀਜ਼ ਦੀ ਤੁਹਾਨੂੰ ਜਾਣਕਾਰੀ ਦਊਗਾ ਜੀ।
ਕਿੰਨੇ ਲੋਡ ਚੱਲਦਾ, ਕਿੰਨੀ ਕਪੈਸਿਟੀ ਹੈ ਉਹਦੀ ਘੰਟੇ ਦੀ? ਇਹ ਜਿਹੜੇ ਨਵੇਂ ਟਰੈਕਟਰ ਆਉਂਦੇ ਆ 26 ਮਾਡਲ 'ਚ ਆਉਣਗੇ ਸਾਰੇ, ਉਹਨਾਂ 'ਚ ਆਉਂਦਾ ਹੈ ਫੀਚਰ ਕਿ 25 ਵਾਲੇ 'ਚ ਵੀ ਆਉਂਦਾ?
ਨਹੀਂ, 25 ਵਾਲੇ ਚ ਹੈਗਾ ਜੀ, ਜੇਡੀ ਲਿੰਕ 'ਚ ਸਾਰੇ ਮਾਡਲ ਮਿਲੂਗਾ ਤੁਹਾਨੂੰ, ਜਿਹੜੇ 53 10 ਤੋਂ ਲੈ ਕੇ 75 ਤੱਕ ਹੈਗਾ।
25 ਵਾਲਾ 53 10 ਲੱਖ 75 ਤੱਕ। ਤੇ ਜੇ ਨੌਨ ਕੇਬਲ ਲੈਣਾ ਹੋਵੇ ਕਿਸੇ ਨੂੰ, ਉਹਦੇ ਕੋਸਟ ਕਿੰਨੀ ਆ?
ਉਹ ਤੁਹਾਨੂੰ ਮਿਲ ਜੂਗਾ 14,85,000।
14,85,000।
ਹਾਂਜੀ।
ਆਲ ਪੰਜਾਬ ਦੇ ਵਿੱਚ ਕਿ ਇਕੱਲੇ ਆਪਣੇ ਇੱਥੇ ਫਰੀਦਕੋਟ ਹੀ?
ਨਹੀਂ, ਪੰਜਾਬ 'ਚ ਆਲ
ਆਲ ਪੰਜਾਬ, ਠੀਕ।
ਉਹ ਤੇ ਜੋ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਕੀਮਤੀ ਟਾਈਮ ਕੱਢ ਕੇ ਜੌਨ ਡੀਅਰ ਦੀ ਵੀਡੀਓ ਵਿਊ ਕੀਤੀ ਹੈ, ਔਰ ਧੰਨਵਾਦ।